ਫੋਟੋ ਦਿਖਾਈ ਕਿ ਏਦਾਂ ਤੁਸੀਂ ਬੰਦਾ ਮਾਰਿਆ ਸੀਗਾ, ਕੀ ਚੱਕਰ ਕੀ ਪੈ ਗਿਆ ਸੀਗਾ?
ਹੂੰ।
ਉਹ ਕਹਿੰਦਾ ਮੁੱਛ ਜੀ ਤਾਂ ਦੇ ਕੇ ਕਹਿੰਦਾ ਮੈਂ ਬਥੇਰੇ ਮਾਰਿਆ, ਕਹਿੰਦਾ ਇਹ ਵੀ ਮਰ ਮੁਰ ਗਿਆ ਹੋਣਾ ਸਾਲਾ ਵਿੱਚ ਹੀ।
ਲੈ। ਅੱਛਾ।
ਤੇ ਕਹਿੰਦਾ ਬਸ ਫਿਰ, ਕਹਿੰਦਾ ਫਿਰ ਅਸੀਂ ਨਹੀਂ ਵੇਖਿਆ, ਇੱਕ ਕੁਰਸੀ ਸੰਘ 'ਚ ਦੇ ਕੇ ਕਹਿੰਦਾ ਉਹ ਕੁੱਟਿਆ ਉਹ ਕੁੱਟਿਆ।
ਚਲੋ ਗੱਲ ਤਾਂ ਸਹੀ ਆ, ਪਰ ਸਨੀ ਨੇ ਵੀ ਅਹ, ਪਰ ਉਹ ਤਾਂ ਤੁਸੀਂ ਕੀ ਮਹਿਸੂਸ ਕਰਦੇ ਹੋ ਮੇਰਾ ਪੁੱਤ ਵੀ ਜ-
ਮੈਂ ਦੇਖੋ ਜੀ, ਮੈਂ ਇਹ ਮਹਿਸੂਸ ਕਰਦਾ, ਚਲੋ ਬਾਈ ਵਾਲੀ ਗੱਲ ਵੀ ਠੀਕ ਹੈ ਕਿ ਟੇਬਲ ਟਾਕ ਜਿਹੜੇ ਮੁੱਦੇ ਤੇ ਹੋ ਸਕਦੀ ਉੱਥੇ ਕਰੋ, ਜਿੱਥੇ ਨਹੀਂ ਹੋਣੀ ਉੱਥੇ ਨਹੀਂ ਹੋਣੀ। ਇਹ ਸੂਬਾ ਸਰਹੰਦ ਨੂੰ ਦੋ ਸਾਲ ਪਹਿਲਾਂ ਵੀ ਸੋਧਾ ਲੱਗਾ ਸੀ ਇੱਕ ਵਾਰੀ।
ਹੂੰ। ਅੱਛਾ।
ਪ੍ਰਭ ਮੱਲ- ਪ੍ਰਭ ਮੱਲੀ ਮੁੰਡਾ ਵਾ ਪੱਟੀ ਦਾ, ਉਹਦਾ ਤਾਇਆ ਮਾਰਿਆ ਸੀ ਇਹਨੇ।
ਹੂੰ ਹੂੰ। ਅੱਛਾ। ਹੂੰ
ਤੇ ਇਹ ਉਹ ਕੀ ਕੀਤਾ ਉਹਨੇ ਕਿ ਆਪਸ ਚ ਮਹੱਲੇ 'ਚ ਲੜ ਲੁੜ ਕੇ ਨਾ ਇੱਕ ਦੂਜੇ ਦਾ ਸਿਰ ਪਾਟ ਕੇ, ਉਹਨੂੰ ਪਤਾ ਸੀ ਇਹ ਜੇਲ੍ਹ 'ਚ ਆ ਪਟਿਆਲੇ ਵਾਲੀ 'ਚ, ਤੇ ਉਹਨੇ ਪੈਸੇ ਪੂਏ ਪੰਜਾਹ ਸੱਠ ਹਜ਼ਾਰ ਦੇ ਕੇ ਕਹਿੰਦਾ ਮੈਨੂੰ ਪਟਿਆਲੇ ਜੇਲ੍ਹ ਘੱਲੋ, ਉਹ ਉੱਥੇ ਹੀ ਚਲ ਗਿਆ।
ਹੂੰ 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 ਹੂੰ।
ਇਹ ਜੀ ਬੈਰਿੰਗ ਤੋਂ ਬਾਹਰ ਨਾ ਜੀ ਇੱਕ ਕੁਰਸੀ ਤੇ ਬਹਿੰਦਾ ਸੀ, ਬਾਕੀ ਸਾਰੇ ਥੱਲੇ ਬਹਿੰਦੇ ਹੁੰਦੇ ਸੀ। ਉਹਦੀ ਵੀਡੀਓ ਵੀ ਆ ਮੁੰਡੇ ਦੀ, ਉਹਨੇ ਇੰਟਰਵਿਊ ਦਿੱਤੀ ਆ ਪਿੱਛੇ ਜਿਹੇ ਰਿਤੇਸ਼ ਲੱਖੀ ਨੂੰ।
ਅੱਛਾ। ਹੂੰ
ਠੀਕ ਹੈ ਜੀ। ਉਹ ਕਹਿੰਦਾ ਕਿ ਮੈਂ ਇਹਨੂੰ ਜਾ ਕੇ ਕਿਹਾ ਜੀ ਆ ਆਹ ਤੇ ਉਹਦੇ ਕੋਲ ਫੋਨ ਫਾਨ ਹੋਣੇ ਅੰਦਰ, ਕਹਿੰਦਾ ਮੈਂ ਫੋਟੋ ਦਿਖਾਈ ਕਿ ਏਦਾਂ ਤੁਸੀਂ ਬੰਦਾ ਮਾਰਿਆ ਸੀਗਾ, ਕੀ ਚੱਕਰ ਕੀ ਪੈ ਗਿਆ ਸੀਗਾ?
ਹੂੰ।
ਉਹ ਕਹਿੰਦਾ ਮੁੱਛ ਜੀ ਤਾਂ ਦੇ ਕੇ ਕਹਿੰਦਾ ਮੈਂ ਬਥੇਰੇ ਮਾਰਿਆ, ਕਹਿੰਦਾ ਇਹ ਵੀ ਮਰ ਮੁਰ ਗਿਆ ਹੋਣਾ ਸਾਲਾ ਵਿੱਚ ਹੀ।
ਲੈ। ਅੱਛਾ।
ਤੇ ਕਹਿੰਦਾ ਬਸ ਫਿਰ, ਕਹਿੰਦਾ ਫਿਰ ਅਸੀਂ ਨਹੀਂ ਵੇਖਿਆ, ਇੱਕ ਕੁਰਸੀ ਸੰਘ 'ਚ ਦੇ ਕੇ ਕਹਿੰਦਾ ਉਹ ਕੁੱਟਿਆ ਉਹ ਕੁੱਟਿਆ, ਕਹਿੰਦਾ ਇਹਨੂੰ ਤਿੰਨ ਦਿਨ ਹਸਪੀਟਲ ਰੱਖਿਆ ਉਹਨਾਂ ਨੇ।
ਹੂੰ ਹੂੰ
ਤੇ ਕਹਿੰਦਾ ਫਿਰ ਸਾਨੂੰ ਉੱਥੋਂ ਉਹਨਾਂ ਨੇ ਮੂਵ ਕਰਤਾ ਤੇ ਕਹਿੰਦਾ ਚੰਗਾ ਹੋਇਆ ਜੋ ਹੋਇਆ। ਵੇਖੋ ਮੈਂ ਨਹੀਂ ਕਹਿੰਦਾ ਜੀ ਮਾੜਾ ਹੋਇਆ, ਚੰਗਾ ਹੋਇਆ, ਜਿਹਨੇ ਸਾਡੇ ਇੰਨੇ ਯੋਧੇ ਮਾਰਤੇ, ਇੰਨੇ ਮਾਵਾਂ ਦੇ ਪੁੱਤ ਮਾਰਤੇ, ਜਿਨ੍ਹਾਂ ਦੀ ਲਾਸ਼ਾਂ ਨਹੀਂ ਲੱਭੀਆਂ।
ਹੂੰ
ਠੀਕ ਹੈ ਜੀ, ਇਹਦੇ ਨਾਲ ਹੋਣੀ ਏਦਾਂ ਹੀ ਚਾਹੀਦੀ ਸੀਗੀ। ਦੇਖੋ ਜੀ, ਇਹ ਕਹਿੰਦੇ ਆ ਜੀ ਮਰਿਆ, ਕਈ ਕਹਿੰਦੇ ਮਰ ਗਿਆ, ਨਹੀਂ ਮਰਿਆ। ਮੈਂ ਕਹਿੰਦਾ ਜੀ ਇਹ ਮਰ ਗਿਆ ਹੀ ਆ, ਇਹ ਮਰਿਆ ਹੀ ਆ, ਪੱਕਾ ਹੀ ਮਰਿਆ ਵਾ, ਕਿਉਂਕਿ ਇਹਦੀ ਫੈਮਿਲੀ ਨੇ ਮਨਾ ਕਰਤਾ ਜੀ।
ਹੂੰ
ਮੇਰੇ ਨਾਲ ਦਾ ਮੁੰਡਾ ਰਹਿੰਦਾ ਉੱਥੇ ਪਟਿਆਲੇ, ਉਹਨੂੰ ਅਸੀਂ ਪੁੱਛਦੇ ਸੀਗੇ, ਉਹਦਾ ਬਾਪੂ ਪੁਲਿਸ 'ਚ ਆ। ਉਹ ਕਹਿੰਦਾ ਜੀ ਇਹਦਾ ਬ੍ਰੇਨ ਡੈਡ ਹੋ ਗਿਆ।
ਹੂੰ
ਜਦੋਂ ਉਹਨਾਂ ਨੇ ਕਿਹਾ ਫੈਮਿਲੀ ਨੂੰ ਕਿ ਅਸੀਂ ਇਹਨੂੰ ਤੁਹਾਡੇ ਹਵਾਲੇ ਕਰ ਦਿੰਨੇ ਆ, ਉਹ ਕਹਿੰਦੇ ਅਸੀਂ ਨਹੀਂ ਰੱਖਣਾ, ਰੱਖ ਲਓ ਆਪਣੇ ਕੋਲ ਹੀ।
ਹੂੰ। ਅਸ਼ ਹੈਗੀ ਪਈ ਉਹ, ਜਾਂ ਤਾਂ ਉਹਦੇ ਟੀਕਾ ਟੂਕਾ ਲਾ ਦੇਣ, ਜਿਹੜੇ ਬੰਦੇ ਦਾ ਬ੍ਰੇਨ ਡੈਡ ਹੋ ਗਿਆ, let him go ਨਾਓ, ਖਤਮ ਹੈ ਉਹ।
ਹਾਂ, ਉਹੀ ਉਹ ਕਹਿੰਦੇ ਜੀ ਅਸੀਂ ਨਹੀਂ ਰੱਖਣਾ, ਤੁਸੀਂ ਰੱਖ ਲਓ। ਹੁਣ ਸਰਕਾਰ ਪੈਸਾ ਥੋੜੀ ਲਾਊਗੀ ਜੀ, ਉਹ ਮਰ ਮੁੱਕ ਗਿਆ।
ਹੂੰ
ਤੇ ਮੈਂ ਇੱਕ ਫੋਟੋ ਦਿਖਾਈ ਕਿ ਏਦਾਂ ਤੁਸੀਂ ਬੰਦਾ ਮਾਰਿਆ ਸੀਗਾ, ਕੀ ਚੱਕਰ ਕੀ ਪੈ ਗਿਆ ਸੀਗਾ?
ਹੂੰ।
ਉਹ ਕਹਿੰਦਾ ਮੁੱਛ ਜੀ ਤਾਂ ਦੇ ਕੇ ਕਹਿੰਦਾ ਮੈਂ ਬਥੇਰੇ ਮਾਰਿਆ, ਕਹਿੰਦਾ ਇਹ ਵੀ ਮਰ ਮੁਰ ਗਿਆ ਹੋਣਾ ਸਾਲਾ ਵਿੱਚ ਹੀ।
ਲੈ। ਅੱਛਾ।
ਤੇ ਕਹਿੰਦਾ ਬਸ ਫਿਰ, ਕਹਿੰਦਾ ਫਿਰ ਅਸੀਂ ਨਹੀਂ ਵੇਖਿਆ, ਇੱਕ ਕੁਰਸੀ ਸੰਘ 'ਚ ਦੇ ਕੇ ਕਹਿੰਦਾ ਉਹ ਕੁੱਟਿਆ ਉਹ ਕੁੱਟਿਆ।
ਚਲੋ ਗੱਲ ਤਾਂ ਸਹੀ ਆ, ਪਰ ਸਨੀ ਨੇ ਵੀ ਅਹ, ਪਰ ਉਹ ਤਾਂ ਤੁਸੀਂ ਕੀ ਮਹਿਸੂਸ ਕਰਦੇ ਹੋ ਮੇਰਾ ਪੁੱਤ ਵੀ ਜ-
ਮੈਂ ਦੇਖੋ ਜੀ, ਮੈਂ ਇਹ ਮਹਿਸੂਸ ਕਰਦਾ, ਚਲੋ ਬਾਈ ਵਾਲੀ ਗੱਲ ਵੀ ਠੀਕ ਹੈ ਕਿ ਟੇਬਲ ਟਾਕ ਜਿਹੜੇ ਮੁੱਦੇ ਤੇ ਹੋ ਸਕਦੀ ਉੱਥੇ ਕਰੋ, ਜਿੱਥੇ ਨਹੀਂ ਹੋਣੀ ਉੱਥੇ ਨਹੀਂ ਹੋਣੀ। ਇਹ ਸੂਬਾ ਸਰਹੰਦ ਨੂੰ ਦੋ ਸਾਲ ਪਹਿਲਾਂ ਵੀ ਸੋਧਾ ਲੱਗਾ ਸੀ ਇੱਕ ਵਾਰੀ।
ਹੂੰ। ਅੱਛਾ।
ਪ੍ਰਭ ਮੱਲ- ਪ੍ਰਭ ਮੱਲੀ ਮੁੰਡਾ ਵਾ ਪੱਟੀ ਦਾ, ਉਹਦਾ ਤਾਇਆ ਮਾਰਿਆ ਸੀ ਇਹਨੇ।
ਹੂੰ ਹੂੰ। ਅੱਛਾ। ਹੂੰ
ਤੇ ਇਹ ਉਹ ਕੀ ਕੀਤਾ ਉਹਨੇ ਕਿ ਆਪਸ ਚ ਮਹੱਲੇ 'ਚ ਲੜ ਲੁੜ ਕੇ ਨਾ ਇੱਕ ਦੂਜੇ ਦਾ ਸਿਰ ਪਾਟ ਕੇ, ਉਹਨੂੰ ਪਤਾ ਸੀ ਇਹ ਜੇਲ੍ਹ 'ਚ ਆ ਪਟਿਆਲੇ ਵਾਲੀ 'ਚ, ਤੇ ਉਹਨੇ ਪੈਸੇ ਪੂਏ ਪੰਜਾਹ ਸੱਠ ਹਜ਼ਾਰ ਦੇ ਕੇ ਕਹਿੰਦਾ ਮੈਨੂੰ ਪਟਿਆਲੇ ਜੇਲ੍ਹ ਘੱਲੋ, ਉਹ ਉੱਥੇ ਹੀ ਚਲ ਗਿਆ।
ਹੂੰ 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 ਹੂੰ।
ਇਹ ਜੀ ਬੈਰਿੰਗ ਤੋਂ ਬਾਹਰ ਨਾ ਜੀ ਇੱਕ ਕੁਰਸੀ ਤੇ ਬਹਿੰਦਾ ਸੀ, ਬਾਕੀ ਸਾਰੇ ਥੱਲੇ ਬਹਿੰਦੇ ਹੁੰਦੇ ਸੀ। ਉਹਦੀ ਵੀਡੀਓ ਵੀ ਆ ਮੁੰਡੇ ਦੀ, ਉਹਨੇ ਇੰਟਰਵਿਊ ਦਿੱਤੀ ਆ ਪਿੱਛੇ ਜਿਹੇ ਰਿਤੇਸ਼ ਲੱਖੀ ਨੂੰ।
ਅੱਛਾ। ਹੂੰ
ਠੀਕ ਹੈ ਜੀ। ਉਹ ਕਹਿੰਦਾ ਕਿ ਮੈਂ ਇਹਨੂੰ ਜਾ ਕੇ ਕਿਹਾ ਜੀ ਆ ਆਹ ਤੇ ਉਹਦੇ ਕੋਲ ਫੋਨ ਫਾਨ ਹੋਣੇ ਅੰਦਰ, ਕਹਿੰਦਾ ਮੈਂ ਫੋਟੋ ਦਿਖਾਈ ਕਿ ਏਦਾਂ ਤੁਸੀਂ ਬੰਦਾ ਮਾਰਿਆ ਸੀਗਾ, ਕੀ ਚੱਕਰ ਕੀ ਪੈ ਗਿਆ ਸੀਗਾ?
ਹੂੰ।
ਉਹ ਕਹਿੰਦਾ ਮੁੱਛ ਜੀ ਤਾਂ ਦੇ ਕੇ ਕਹਿੰਦਾ ਮੈਂ ਬਥੇਰੇ ਮਾਰਿਆ, ਕਹਿੰਦਾ ਇਹ ਵੀ ਮਰ ਮੁਰ ਗਿਆ ਹੋਣਾ ਸਾਲਾ ਵਿੱਚ ਹੀ।
ਲੈ।
ਤੇ ਕਹਿੰਦਾ ਬਸ ਫਿਰ, ਕਹਿੰਦਾ ਫਿਰ ਅਸੀਂ ਨਹੀਂ ਵੇਖਿਆ, ਇੱਕ ਕੁਰਸੀ ਸੰਘ 'ਚ ਦੇ ਕੇ ਕਹਿੰਦਾ ਉਹ ਕੁੱਟਿਆ, ਉਹ ਕੁੱਟਿਆ।
ਅੱਛਾ। ਹੂੰ।
ਕਹਿੰਦਾ ਇਹਨੂੰ ਤਿੰਨ ਦਿਨ ਹਸਪੀਟਲ ਰੱਖਿਆ ਉਹਨਾਂ ਨੇ।
ਹੂੰ।
ਤੇ ਕਹਿੰਦਾ ਫਿਰ ਸਾਨੂੰ ਉੱਥੋਂ ਉਹਨਾਂ ਨੇ ਮੂਵ ਕਰਤਾ ਤੇ ਕਹਿੰਦਾ ਚੰਗਾ ਹੋਇਆ ਜੋ ਹੋਇਆ। ਵੇਖੋ, ਮੈਂ ਨਹੀਂ ਕਹਿੰਦਾ ਜੀ ਮਾੜਾ ਹੋਇਆ, ਚੰਗਾ ਹੋਇਆ, ਜਿਹਨੇ ਸਾਡੇ ਇੰਨੇ ਯੋਧੇ ਮਾਰਤੇ, ਇੰਨੇ ਮਾਵਾਂ ਦੇ ਪੁੱਤ ਮਾਰਤੇ, ਜਿਨ੍ਹਾਂ ਦੀ ਲਾਸ਼ਾਂ ਨਹੀਂ ਲੱਭੀਆਂ।
ਹੂੰ।
ਠੀਕ ਹੈ ਜੀ, ਇਹਦੇ ਨਾਲ ਹੋਣੀ ਇਦਾਂ ਹੀ ਚਾਹੀਦੀ ਸੀਗੀ। ਦੇਖੋ ਜੀ, ਇਹ ਕਹਿੰਦੇ ਆ ਜੀ ਮਰਿਆ, ਕਈ ਕਹਿੰਦੇ ਮਰ ਗਿਆ, ਨਹੀਂ ਮਰਿਆ। ਮੈਂ ਕਹਿੰਦਾ ਜੀ ਇਹ ਮਰ ਗਿਆ ਹੀ ਆ, ਇਹ ਮਰਿਆ ਹੀ ਆ, ਪੱਕਾ ਹੀ ਮਰਿਆ ਵਾ, ਕਿਉਂਕਿ ਇਹਦੀ ਫੈਮਿਲੀ ਨੇ ਮਨਾ ਕਰਤਾ ਜੀ।
ਹੂੰ।
ਮੇਰੇ ਨਾਲ ਦਾ ਮੁੰਡਾ ਰਹਿੰਦਾ ਉੱਥੇ ਪਟਿਆਲੇ, ਉਹਨੂੰ ਅਸੀਂ ਪੁੱਛਦੇ ਸੀਗੇ, ਉਹਦਾ ਬਾਪੂ ਪੁਲਿਸ 'ਚ ਆ। ਉਹ ਕਹਿੰਦਾ ਜੀ ਇਹਦਾ ਬ੍ਰੇਨ ਡੈਡ ਹੋ ਗਿਆ।
ਹੂੰ।
ਜਦੋਂ ਉਹਨਾਂ ਨੇ ਕਿਹਾ ਫੈਮਿਲੀ ਨੂੰ ਕਿ ਅਸੀਂ ਇਹਨੂੰ ਤੁਹਾਡੇ ਹਵਾਲੇ ਕਰ ਦਿੰਨੇ ਆ, ਉਹ ਕਹਿੰਦੇ ਅਸੀਂ ਨਹੀਂ ਰੱਖਣਾ, ਰੱਖ ਲਓ ਆਪਣੇ ਕੋਲ ਹੀ।
ਹੂੰ। ਲਾਸ਼ ਹੈਗੀ ਪਈ ਉਹ, ਜਾਂ ਤਾਂ ਉਹਦੇ ਟੀਕਾ ਟੂਕਾ ਲਾ ਦੇਣ।
ਹਾਂ,
ਜਿਹੜੇ ਬੰਦੇ ਦਾ ਬ੍ਰੇਨ ਡੈਡ ਹੋ ਗਿਆ, let him go ਨਾਓ, ਖਤਮ ਹੈ ਉਹ।
ਉਹੀ ਉਹ ਕਹਿੰਦੇ ਜੀ ਅਸੀਂ ਨਹੀਂ ਰੱਖਣਾ, ਤੁਸੀਂ ਰੱਖ ਲਓ। ਹੁਣ ਸਰਕਾਰ ਪੈਸਾ ਥੋੜੀ ਲਾਊਗੀ ਜੀ, ਉਹ ਮਰ ਮੁੱਕ ਗਿਆ।
ਹੂੰ।
ਤੇ ਮੈਂ ਇੱਕ ਗੱਲ।